ਸ਼ਰਾਬੀ ਤੇ ਬਾੜੇ ਅੰਸਰ ਨੇ ਅਤੇ ਜੇ ਇਲਾਕੇ ਚ ਬਾਤ ਬਾਤ ਰਹੀ ਵਾਰਦਾਤਾਂ ਚੋਰੀ ਅਤੇ ਸਨੇਚਿੰਗ ਦੀਆਂ ਇਹਨਾਂ ਨੂੰ ਠੱਲ ਪਾਉਣ ਲਈ ਇਸ ਮੁਹਿੰਮ ਦੇ ਤਹਿਤ 26 ਤਰੀਕ ਨੂੰ ਜਿਹੜੀ ਹੋਈ ਵਾਰਦਾਤ ਹੈ ਜਿਦੇ ਵਿੱਚ ਦੋ ਮੁੰਡਿਆਂ ਨੇ ਮੋਟਰਸਾਈਕਲ ਤੇ ਆ ਕੇ ਇੱਕ ਬੰਦੇ ਕੋਲੋਂ ਕੇਰਚ ਦਿਖਾ ਕੇ ਸਾਥੀ ਆਪੇ ਲੁੱਟ ਲਈ ਸੀ ਦੋ ਦੋਸ਼ੀ ਜਿਨ੍ਹਾਂ ਦੇ ਨਾਮ ਨੇ ਸਾਹੀ ਮਸੀ ਅਤੇ ਸਾਗਰ ਵਾਸੀ ਲਖੂਵਾਲ ਅਜਨਾਲਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਜਿੰਨੇ ਕੇਸ ਨੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਉਹਨਾਂ ਨੂੰ ਕੇਸ ਕੀਤਾ ਆਪਣੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਦੇ ਦੇ ਪੇਸ਼ ਆਪ ਇਹ ਜਿਹੜੀ ਅਸੀਂ ਲਗਾਤਾਰ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਉਹ ਚਲਾਈ ਜਾ ਰਹੀ ਹੈ ਜਿਦੇ ਵਿੱਚ ਜਿਹੜੇ ਵੀ ਸ਼ਰਾਬੀ ਤੇ ਬਾਲੇ ਅੰਸਰ ਨੇ ਅਤੇ ਜਿਹੜੇ ਇਲਾਕੇ 'ਚ ਬਾਤ ਬਾਤ ਰਹੀ ਵਾਰਦਾਤਾਂ ਚੋਰੀ ਅਤੇ ਸਨੇਚਿੰਗ ਦੀਆਂ ਇਹਨਾਂ ਨੂੰ ਠੱਲ ਪਾਉਣ ਲਈ ਇਸ ਮੁਹਿੰਮ ਦੇ ਤਹਿਤ 26 ਤਰੀਕ ਨੂੰ ਜਿਹੜੀ ਹੋਈ ਵਾਰਦਾਤ ਹੈ ਜਿਦੇ ਵਿੱਚ ਦੋ ਮੁੰਡਿਆਂ ਨੇ ਮੋਟਰਸਾਈਕਲ ਤੇ ਆ ਕੇ ਇੱਕ ਬੰਦੇ ਕੋਲੋਂ ਕੇਰਚ ਦਿਖਾ ਕੇ 7000 ਰੁਪਏ ਲੁੱਟ ਲਏ ਸੀ ਉਹਨਾਂ ਦਾ ਮੁਕਦਮਾ 27 ਤਰੀਕ ਨੂੰ ਦਰਜ ਕਰਕੇ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਿਲ ਕਰਦਿਆਂ ਹੋਏ ਆਪਨੇ ਐਸਐਚਓ ਕੰਬੋ ਸ਼ਮਸ਼ੇਰ ਸਿੰਘ ਜੀ ਤੇ ਚੌਂਕੀ ਇੰਚਾਰਜ ਬਲਵਿੰਦਰ ਸਿੰਘ ਜੀ ਨੇ ਦੋ ਦੋਸ਼ੀ ਜਿਨ੍ਹਾਂ ਦੇ ਨਾਮ ਨੇ ਸਾਹੀ ਮਸੀ ਅਤੇ ਸਾਗਰ ਵਾਸੀ ਲਖੋਵਾਲ ਅਜਨਾਲਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਜਿੰਨੇ ਕੇਸ ਨੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਉਹਨਾਂ ਨੂੰ ਟ੍ਰੇਸ ਕੀਤਾ ਇਹਨਾਂ ਦੀ ਪੁਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਬੀਤੇ ਦਿਨਾਂ ਚ ਹੋਏ ਮੁਕੱਦਮਾ ਨੰਬਰ 115/24 ਥਾਣਾ ਕੰਬੋ ਜਿਦੇ ਵਿੱਚ ਇਹਨਾਂ ਨੇ ਤਕਰੀਬਨ 20000 ਰੁਪਏ ਲੁੱਟੇ ਸੀ ਇੱਕ ਬੰਦੇ ਨੂੰ ਚਾਕੂ ਮਾਰ ਕੇ ਉਸ ਤੋਂ ਇਲਾਵਾ ਮੁਕੱਦਮਾ ਨੰਬਰ 26/24 ਥਾਣਾ ਚੰਡੇਰ ਜਿੱਥੇ ਇਹਨਾਂ ਨੇ ਇੱਕ ਗੈਸ ਏਜੰਸੀ ਵਾਲੀ ਗੱਡੀ ਨੂੰ ਰਸਤੇ 'ਚ ਘੇਰ ਕੇ ਉਸ ਤੋਂ 20000 ਰੁਪਏ ਹੋਰ ਲੁੱਟੇ ਸੀ ਅਤੇ ਇਸ ਤੋਂ ਇਲਾਵਾ ਇਹਨਾਂ ਦੀ ਕੋਲ ਜਿਹੜਾ ਵੈਪਨ ਹੈ ਉਹ ਅਸੀਂ ਰਿਕਵਰ ਕੀਤਾ ਹੈ ਸਰ ਇਸ ਤੋਂ ਪਹਿਲਾਂ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਟੋਟਲ ਕੀਤੀਆਂ ਇਹਨਾਂ ਨੇ ਜਿੱਦਾਂ ਕਿ ਸਾਨੂੰ ਹੁਣ ਤੱਕ ਪਤਾ ਲੱਗਿਆ ਨੇ ਕਿ ਕੁਝ ਗਿੱਚ ਤਕਰੀਬਨ 6 ਤੋਂ 7 ਵਾਰਦਾਤਾਂ ਇਹਨਾਂ ਨੇ ਕਬੂਲ ਕੀਤੀਆਂ ਨੇ ਤੇ ਅਸੀਂ ਇਹਨਾਂ ਦਾ ਰਿਮਾਂਡ ਹੁਣ ਲਿਆ 4 ਦਿਨ ਦਾ ਜਿਹਦੇ ਵਿੱਚ ਹੋਰ ਵੀ ਜਿਹੜੇ ਨਵੇਂ ਖੁਲਾਸੇ ਨੇ ਉਹ ਅਸੀਂ ਕਰਾਂਗੇ ਵੈਪਨਿਕ ਸ਼ਾਪ ਵੈਪਨ ਇਹਨਾਂ ਕੋਲ ਸੀਗਾ ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਪਿਸਟਲ ਵੀ ਇਹਨਾਂ ਕੋਲ ਹੈਗਾ ਜਿਹੜਾ ਅਸੀਂ ਰਿਕਵਰ ਕਰਨਾ ਬਾਕੀ ਹੈ ਸਰ ਮੋਡਸ ਆਫ ਆਪਰੇਂਡੀ ਕੀ ਰੰਦਾ ਸੀ ਇਹਨਾਂ ਦਾ ਲੁੱਟ ਇਹਨਾਂ ਦਾ ਮੋਡਸ ਆਫ ਆਪਰੇਂਡੀ ਬਿਲਕੁਲ ਸਿੰਪਲ ਸੀ ਜਿਹੜਾ ਇਹਨਾਂ ਨੇ ਸ਼ਾਰਪ ਵੈਪਨ ਆਪਣੇ ਕੋਲ ਰੱਖਿਆ ਸੀ ਉਹਦੇ ਕੋਲ ਜਿੰਨਾ ਵੀ ਕੈਸ਼ ਸੀਗਾ ਉਹ ਲੁੱਟ ਲੈਂਦੇ ਸੀ ਜਿਹੜਾ ਲੀਕ ਦੁਨੀਆਂ ਦਾ ਕਹਿਣ ਹੈ ਕਿ ਕੁੱਤਲ ਕਿੰਨੇ ਬੰਦਿਆਂ ਦਾ ਹੈ ਸੀ ਇਹ ਜੀ ਹਜੇ ਤੱਕ ਜਿਹੜਾ ਸਾਡੇ ਸਾਹਮਣੇ ਗੱਲ ਆਈ ਹੈ ਉਹਦੇ 'ਚ ਦੋ ਆਹ ਮੇਨ ਦੋਸ਼ੀ ਨੇ ਇਹਨਾਂ ਦਾ ਨਾਲ ਜੇ ਕੋਈ ਹੋਰ ਵੀ ਨੇ ਉਹ ਇਹਨਾਂ ਦੇ ਮੋਬਾਈਲ ਫੋਨ ਦੇ ਟੈਕਨੀਕਲ ਐਨਾਲਿਸਿਸ ਤੋਂ ਤੇ ਹੋਰ ਵੀ ਇਹਨਾਂ ਦੀ ਪਿਛੋਕੜ ਤੋਂ ਸਾਨੂੰ ਸਾਹਮਣੇ ਆ ਸਰ ਕੋਈ ਡਰਗ ਐਡਿਕਟ ਸੀ ਇਹ ਜੀ ਇਹ ਡਰੈਗਡਿਕਸ ਵੀ ਨੇ ਤੇ ਅਸੀਂ ਇਸ ਐਂਗਲ ਨੂੰ ਵੀ ਹੋਰ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਜੇ ਬਾਕੀ ਡਰਗ ਡੀਲਰਸ ਦੇ ਨਾਲ ਵੀ ਕੋਈ ਸੰਬੰਧ ਹੋਣਗੇ ਉਹ ਨੈਚੁਰਲ ਜੀ ਗੱਲ ਹੈ ਉਹ ਅਸੀਂ ਇਹਨਾਂ ਦੀ ਪੁਸਟ ਵਿੱਚ ਸਾਹਮਣੇ ਲਿਆਵਾਂਗੇ ਕਿ ਹੋਰ ਇਹਨਾਂ ਤੋਂ ਜੇ ਸ਼ਾਇਦ ਰਿਕਵਰੀ ਵੀ ਸਾਨੂੰ ਹੋ ਸਕਦੀ ਹੈ ਉਸ ਦੀ ਅਮੀਰ ਹੈ ਸਰ ਲੁੱਟਾ ਖੋਹਾਂ ਹੀ ਕਰਦੇ ਸੀ ਜਾਂ ਇਹਨਾਂ ਦਾ ਹੋਰ ਵੀ ਕੋਈ ਨਾਕਾਮ ਸੀ ਇਹਨਾਂ ਦਾ ਹਜੇ ਤੱਕ ਲੁੱਟਾ ਖੋਹਦਾ ਹੀ ਸਾਨੂੰ ਸਾਹਮਣੇ ਆਇਆ ਤੇ ਹੋ ਸਕਦਾ ਸਾਨੂੰ ਐਕਸਪੈਕਟਿਡ ਹੈ ਕਿ ਇਹ ਸ਼ਾਇਦ ਨਸ਼ਾ ਵੀ ਵੇਚਦੇ ਹੋਣਗੇ ਇਹ ਇਹਨਾਂ ਦੀ ਜਦੋਂ ਘਰ ਦੀ ਸਰਚ ਕੀਤੀ ਜਾਊਗੀ ਉਹਦੇ ਵਿੱਚ ਹੋਰ ਗੱਲ ਸਾਹਮਣੇ ਆਊਗੀ ਏਜ ਕਿੰਨੀ ਹੈ ਸਹਿਨਾ ਇਹ ਦੋ ਮੁੰਡੇ ਨੇ ਸਾਹਿਲ ਤੇ ਸਾਗਰ ਉਮਰ ਤਕਰੀਬਨ 24 ਤੋਂ 25 ਸਾਲ ਦੋਨਾਂ ਦੀ ਜੀ ਮੈਰਿਡ ਹੈ ਕਨ ਮੈਰਿਡ ਹੈ ਅਲਗ ਅਨਮੈਰਿਡ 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 ਸਰ ਇਹ ਇਹਨਾਂ ਦਾ ਜਿਹੜਾ ਸ਼ੌਕੜ ਕੀ ਹੈਗਾ ਥੋੜਾ ਦੱਸੋ ਕਿਤੇ ਬਾਰੇ ਇਕਨਾਂ ਬੀਤੇ ਦਿਨਾਂ ਸਾਨੂੰ ਇੱਕ ਕੰਪਲੇਂਟਸ ਵੀ ਬਹੁਤ ਆ ਰਹੀਆਂ ਸੀ ਕਿ ਵਿਜੇ ਗੈਸ ਏਜੰਸੀ ਵਾਲਾ ਤੋਂ ਕਿ ਉਹਨਾਂ ਦੀ ਗੱਡੀ ਵਾਰ-ਵਾਰ ਘੇਰੀ ਗਈ ਸੀ ਰਸਤੇ 'ਚ ਤੇ ਉਹਨਾਂ ਦੇ ਰਾਜਸਥਾਨ ਸੀ, ਚੰਡੇਰ, ਅਜਨਾਲਾ ਤੇ ਉਹ ਇਹਨਾਂ ਦੀ ਪੁਛਗਿਸਤੋ ਸਾਹਮਣੇ ਆਇਆ ਕਿ ਇਹੀ ਦੋ ਬੰਦੇ ਸੀਗੇ ਸਾਰੀ ਵਾਰ ਦਾਤਾਂ ਇਹਨਾਂ ਨੇ ਕੀਤੀਆਂ ਸੀ ਤੇ ਜਿਹੜੇ ਦੋ ਵਾਰ ਇਹਨਾਂ ਤੋਂ ਪੈਸੇ ਵੀ ਲੁੱਟੇ ਗਏ ਸੀ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰਾ ਰਹੇ ਹਾਂ। ਜ਼ਿਆਦਾਤਰ ਦਾਤਾਂ ਕਿਹੜੇ ਇਲਾਕੇ ਵਿੱਚ ਚੱਲ ਏ ਜੀ ਇੱਕ ਤਾਂ ਜਿੱਦਾਂ ਆਪਣੇ ਤੁਹਾਨੂੰ ਦੱਸਿਆ ਕਿ ਰਾਜਸਥਾਨ ਸੀ ਹੋ ਗਿਆ ਚੰਡੀ ਹੋ ਗਿਆ ਇੱਕ ਕੈਮਬ੍ਰਿਜ ਸਕੂਲ ਦੇ ਕੋਲ ਹੋ ਗਿਆ ਜਿੱਥੇ ਇੱਕ ਬਹੁਤ ਸੰਸਾਨ ਸੜਕ ਹੈ ਮਨ ਲਗੀ ਮੋਸਟਲੀ ਜਿਹੜੀ ਉੱਥੇ ਘਰ ਘਟ ਕਰਦੀ ਜਿੱਥੇ ਕੋਈ ਸੰਸਾਨ ਸੜਕ ਤੇ ਸ਼ਾਮ ਦੇ ਵੇਲੇ ਜਦੋਂ ਹਨੇਰਾ ਹੋ ਜਾਂਦਾ ਸੀ ਜਿੱਥੇ ਆਵਾਜਾਈ ਘੱਟ ਹੈ ਉਹ ਇਹਨਾਂ ਦਾ ਮੇਨ ਟਾਰਗੇਟ ਏਰੀਆ ਹੁੰਦਾ ਸੀ ਵੀ ਜਿਹੜੇ ਗਏ ਜੱਸੀ ਜਿਹੜੀ ਰਾਜਸਥਾਨੋਂ ਲੱਕ ਕੋਈ ਲੁੱਟ ਖੋ ਕੀਤੀ ਸੀ ਤੇ ਦੋ ਤਿੰਨ ਵਾਰ ਹੋਰ ਕਰਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਇਹਨਾਂ ਨੂੰ ਕੁਝ ਨਹੀਂ ਮਿਲਿਆ